ਇੰਨੇ ਟੋਲ ਪਲਾਜ਼ੇ Pathankot to chandigarh ਜਾਣ ਨੂੰ, ਓਨੇ ਦੀ ਤੇਲ, ਓਨੇ ਦੀ ਟੋਲ। ਇੱਕ ਅੱਧਾ ਰਹਿ ਗਿਆ ਉਹ ਨੈਸ਼ਨਲ ਹਾਈਵੇ ਵਾਲਿਆਂ ਦਾ, ਸੈਂਟਰ ਵਾਲਿਆਂ ਦਾ। ਮੇਰੀ ਅੱਖ ਉਹਨਾਂ ਤੇ ਵੀ ਹੈ। ਇੱਕ ਵੀ ਕਲੌਜ਼ ਬਰੀਚ ਕਰਤਾ, ਚੱਕੋ ਬਈ ਬੋਰੀ ਬਿਸਤਰਾ, ਸਤਿ ਸ਼੍ਰੀ ਅਕਾਲ। ਅਸੀਂ ਕੋਈ ਠੇਕਾ ਲਿਆ ਤੁਹਾਨੂੰ ਇੱਥੇ ਪੈਸੇ ਦੇਣ ਦਾ? ਬੜਾ ਸਿਆਪਾ ਯਾਰ, ਚੰਡੀਗੜ੍ਹ ਹੀ ਹਊਆ ਬਣਾ ਕੇ ਰੱਖ ਲਿਆ ਸੀ। ਸਾਡੀ ਰਾਜਧਾਨੀ ਹੈ ਯਾਰ, ਚੰਡੀਗੜ੍ਹ ਹੀ ਨਹੀਂ ਜਾ ਸਕਦੇ, ਬੁਲਾਉਂਦੇ ਚੰਡੀਗੜ੍ਹ ਹੈ ਸਾਰੇ। ਕੁਰਸੀਆਂ ਬਹੁਤ ਹੋ ਗਈਆਂ, ਚਿੱਟੇ ਜਿਹੇ ਤੌਲੀਏ ਵਾਲੀ ਕੁਰਸੀ ਹੁੰਦੀ ਹੈ ਡੀਸੀ ਦੀ, ਵੱਡੇ ਅਫਸਰ ਤੌਲੀਆ ਉੱਤੇ ਪਤਾ ਨਹੀਂ ਕਿਉਂ ਤੌਲੀਆ ਪਤਾ ਨਹੀਂ ਕਿਉਂ ਰੱਖਦੇ ਉੱਤੇ। ਮੇਰੇ ਵਾਲੀ ਤੇ ਨਹੀਂ ਧਰੀ ਬੈਠੇ ਹੋਣਾ? ਨਹੀਂ ਹੈ, ਮੇਰੇ ਤੇ ਵੀ ਧਰ ਦਿੰਦੇ ਕਦੇ ਕਦੇ। ਮੈਂ ਤੌਲੀਆ ਚੱਕ ਦੇਣਾ, ਮੈਂ ਤੌਲੀਆ ਚੱਕ ਦੋ ਕੋਈ। ਤੌਲੀਏ ਜਿਹੇ ਵਾਲੀਆਂ ਕੁਰਸੀਆਂ ਤੋਂ ਉੱਠੋ, ਪਿੱਪਲਾਂ ਥੱਲੇ ਜਾਓ, ਨਾਲੇ ਤਾਂ ਸਰੋਂ ਦਾ ਸਾਗ ਮਿਲੂ, ਮੱਕੀ ਦੀ ਰੋਟੀ ਮਿਲੂ, ਨਾਲੇ ਜੋ ਪਿਆਰ ਮਿਲੂ। ਤੇ ਹੁਣ ਸਰ ਮੈਂ ਪਹਿਲਾ ਕੰਮ ਤਾਂ ਇਹ ਕੀਤਾ, ਟੋਲ ਪਲਾਜ਼ੇ ਤਾਂ ਬੰਦ ਕਰੀਏ Pathankot to chandigarh ਵਾਲੇ। ਇੰਨੇ ਟੋਲ ਪਲਾਜ਼ੇ Pathankot to chandigarh ਜਾਣ ਨੂੰ, ਓਨੇ ਦੀ ਤੇਲ, ਓਨੇ ਦੀ ਟੋਲ। ਹੁਣ ਤਾਂ ਨਹੀਂ ਲੱਗਦਾ ਨਾ ਕੋਈ? ਇੱਕ ਅੱਧਾ ਰਹਿ ਗਿਆ ਉਹ ਨੈਸ਼ਨਲ ਹਾਈਵੇ ਵਾਲਿਆਂ ਦਾ, ਸੈਂਟਰ ਵਾਲਿਆਂ ਦਾ। ਮੇਰੀ ਅੱਖ ਉਹਨਾਂ ਤੇ ਵੀ ਹੈ। ਜਿੱਦੇ ਕੋਈ ਬਰੀਚ ਕਰਤਾ ਐਗਰੀਮੈਂਟ, ਇੱਕ ਵੀ ਕਲੌਜ਼ ਬਰੀਚ ਕਰਤਾ, ਚੱਕੋ ਬਈ ਬੋਰੀ ਬਿਸਤਰਾ, ਸਤਿ ਸ਼੍ਰੀ ਅਕਾਲ। ਅਸੀਂ ਕੋਈ ਠੇਕਾ ਲਿਆ ਤੁਹਾਨੂੰ ਇੱਥੇ ਪੈਸੇ ਦੇਣ ਦਾ? ਸੋ ਚੰਡੀਗੜ੍ਹ ਜਾਣਾ ਬਹੁਤ, ਸਮਝ ਲਓ ਇੱਕ ਪਠਾਨਕੋਟ ਵਾਲਾ ਪਾਸਾ ਇੱਧਰਲਾ, ਸਾਡੇ ਵਾਲਾ ਪਾਸਾ ਵੀ ਤੁਹਾਡੇ ਵਾਲੇ ਵਾਂਗੂ ਹੀ ਹੈ। ਉਧਰੋਂ ਸੰਗਰੂਰ ਵਾਲੇ ਪਾਸੋਂ ਚੰਡੀਗੜ੍ਹ ਆਉਣਾ ਮਤਲਬ ਇੱਕ ਦਿਨ ਪਹਿਲਾਂ ਤਾਂ ਨਹਾਉਣ ਹੀ ਲੱਗ ਜਾਂਦੇ ਆ ਵੀ ਚੰਡੀਗੜ੍ਹ ਜਾਣਾ ਕੱਲ੍ਹ ਨੂੰ ਯਾਰ। ਤੇ ਜੀਰਕਪੁਰ ਦੇ ਨੇੜੇ ਜਾ ਕੇ, ਇੱਧਰੋਂ ਮੋਹਾਲੀ ਦੇ ਨੇੜੇ ਜਾ ਕੇ ਹੱਥ ਕੰਬਣਾ ਡਰਾਈਵਰ ਦੇ ਵੀ ਲੈ ਵੀ ਕੋਈ ਚਲਾਨ ਕਟੂਗਾ ਹੁਣ ਚੰਡੀਗੜ੍ਹ। ਬੜਾ ਸਿਆਪਾ ਯਾਰ, ਚੰਡੀਗੜ੍ਹ ਹੀ ਹਊਆ ਬਣਾ ਕੇ ਰੱਖ ਲਿਆ ਸੀ। ਸਾਡੀ ਰਾਜਧਾਨੀ ਹੈ ਯਾਰ, ਚੰਡੀਗੜ੍ਹ ਹੀ ਨਹੀਂ ਜਾ ਸਕਦੇ, ਬੁਲਾਉਂਦੇ ਚੰਡੀਗੜ੍ਹ ਹੈ ਸਾਰੇ। ਸੋ ਇਸੇ ਕਰਕੇ ਮੈਂ ਸਾਰੇ ਅਫਸਰਾਂ ਨਾਲ ਗੱਲ ਕੀਤੀ ਵੀ ਕੁਰਸੀਆਂ ਬਹੁਤ ਹੋ ਗਈਆਂ, ਚਿੱਟੇ ਜਿਹੇ ਤੌਲੀਏ ਵਾਲੀ ਕੁਰਸੀ ਹੁੰਦੀ ਹੈ ਡੀਸੀ ਦੀ, ਵੱਡੇ ਅਫਸਰ ਤੌਲੀਆ ਉੱਤੇ ਪਤਾ ਨਹੀਂ ਕਿਉਂ ਤੌਲੀਆ ਪਤਾ ਨਹੀਂ ਕਿਉਂ ਰੱਖਦੇ ਉੱਤੇ। ਤੇ ਮੇਰੇ ਵਾਲੀ ਤੇ ਨਹੀਂ ਧਰੀ ਬੈਠੇ ਹੋਣਾ? ਨਹੀਂ ਹੈ, ਮੇਰੇ ਤੇ ਵੀ ਧਰ ਦਿੰਦੇ ਕਦੇ ਕਦੇ। ਮੈਂ ਤੌਲੀਆ ਚੱਕ ਦੇਣਾ, ਮੈਂ ਤੌਲੀਆ ਚੱਕ ਦੋ ਕੋਈ ਨਹੀਂ। ਤੌਲੀਏ ਜਿਹੇ ਵਾਲੀਆਂ ਕੁਰਸੀਆਂ ਤੋਂ ਉੱਠੋ, ਪਿੱਪਲਾਂ ਥੱਲੇ ਜਾਓ, ਨਾਲੇ ਤਾਂ ਸਰੋਂ ਦਾ ਸਾਗ ਮਿਲੂ, ਮੱਕੀ ਦੀ ਰੋਟੀ ਮਿਲੂ, ਨਾਲੇ ਜੋ ਪਿਆਰ ਮਿਲੂ ਉਹਦੀ ਕੋਈ ਵੈਲਿਊ ਨਹੀਂ, ਉਹਦਾ ਕੋਈ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਇੱਥੇ ਹੀ ਕੰਮ ਹੋਣ ਬਈ, ਪਠਾਨਕੋਟ ਦੇ ਵਪਾਰੀਆਂ ਦੇ ਇੱਥੇ ਹੀ ਕੰਮ ਹੋਣ।
ਜੇ ਅੱਜ ਚੰਦਰਮਾ ਤੇ ਜਿਹੜਾ ਅਸੀਂ ਭੇਜਦੇ ਹਾਂ ਚੰਦਰਯਾਨ, ਉਹ ਸ਼੍ਰੀ ਹਰੀਕੋਟਾ ਤੋਂ ਕੰਟਰੋਲ ਹੋ ਸਕਦਾ ਹੈ ਕਿ ਹੁਣ ਇਹਨੂੰ ਲਾਉਣਾ, ਹੁਣ ਇਹਨੂੰ ਸੱਜੇ ਮੋੜਨਾ, ਹੁਣ ਖੱਬੇ ਮੋੜਨਾ, ਪਠਾਨਕੋਟ ਦੇ ਵਪਾਰੀਆਂ ਦਾ ਕੰਮ ਨਹੀਂ ਹੋ ਸਕਦਾ ਇੱਥੇ ਚੰਡੀਗੜ੍ਹ ਜਾਏ ਨਾ ਹੋ ਸਕਦਾ? e governance ਕੀ ਹੈ? ਅਸੀਂ e governance, ਸਾਰਾ ਕੁਝ ਨੈਟ ਤੇ ਆਓ, ਅਪਲਾਈ ਕਰੋ। ਅਸੀਂ ਸਾਰੇ ਅਲੱਗ-ਅਲੱਗ ਜਿਹੜੇ ਖੇਤਰ ਨੇ ਉਹਨਾਂ ਦਾ ਟਾਈਮ ਬਾਉਂਡ ਕਰਤਾ। ਜੇ ਇੰਨੇ ਦਿਨ ਤੁਹਾਨੂੰ ਗਵਰਨਮੈਂਟ ਦਾ ਜਵਾਬ ਨਾ ਆਇਆ ਤਾਂ ਸਮਝ ਲਓ ਸਾਡੇ ਵੱਲੋਂ ਹਾਂ ਹੀ ਹੈ। Colour coding of stamp paper ਪਤਾ ਹੈ ਕਿਹੜੇ ਕਿਹੜੇ, ਕਿੰਨੇ ਕੁ ਵਪਾਰੀਆਂ ਨੂੰ ਪਤਾ ਹੈ ਕਿ ਆਪਾਂ ਕਲਰ ਕੋਡਿੰਗ ਕਰਤੀ ਸਟਾਂਪ ਪੇਪਰਾਂ ਦੀ? ਕੋਈ ਹੱਥ ਖੜਾ ਕਰ ਸਕਦਾ? ਇੱਕ ਹੋ ਗਿਆ, ਦੋ, ਤਿੰਨ, ਚਾਰ, ਤਿੰਨ ਚਾਰ ਨੂੰ ਪਤਾ। ਪਾਣੀ ਦਾ ਗਲਾਸ ਦੇ। ਮੈਂ ਸਮਝਾਉਣਾ ਕੀ ਹੈ। ਬਹੁਤ ਕਮਾਲ ਦੀ ਤਕਨੀਕ ਹੈ ਤੇ ਦੇਸ਼ ਦੇ ਵਿੱਚ ਪਹਿਲਾ ਸਟੇਟ ਹੈ ਆਪਣਾ ਜਿਹੜਾ ਇਹ ਲਾਗੂ ਕਰਨ ਲੱਗੇ। ਸਟੈਂਪ ਪੇਪਰ, ਸਟਾਂਪ ਪੇਪਰ, ਉਹਨਾਂ ਦੇ ਰੰਗ ਬਦਲਤੇ। ਤੁਸੀਂ ਸੋਚੋਗੇ ਇਹਦੇ ਨਾਲ ਕੀ ਫਰਕ ਪੈ ਜਾਊਗਾ? ਬਹੁਤ ਵੱਡਾ ਫਰਕ ਪਊਗਾ ਇਹਦਾ। ਜਿਹੜਾ ਵਪਾਰੀ ਹੈ, ਉਹਨੇ ਆਪਣੀ ਫੈਕਟਰੀ ਲਾਉਣੀ ਹੈ, ਉਹਨੇ ਜ਼ਮੀਨ ਚਾਹੀਦੀ ਉਹਨੂੰ। ਉਹਨੇ ਕਿਤੇ ਫਰਜ਼ ਕਰ ਲਓ ਮੁੱਲਾਂਪੁਰ ਦਾ ਅੱਖੇ ਕੋਲੇ 60 ਏਕੜ ਜ਼ਮੀਨ ਲੈ ਲਈ ਉਹਨੇ, ਉਹਨੂੰ 2-3 ਕਰੋੜ ਦਾ, 4 ਕਰੋੜ ਦਾ ਕਿੱਲਾ ਪਿਆ, 200, 225 ਕਰੋੜ ਲੱਗ ਗਿਆ। ਉਹਨੇ ਫੈਕਟਰੀ ਲਾਉਣੀ ਹੈ। ਪਹਿਲਾਂ ਉਹ CLU ਦੇ ਮਗਰ ਜਾਊਗਾ, 6 ਮਹੀਨੇ CLU ਲੱਭਦੇ ਹੀ ਨਹੀਂ ਵੀ ਕਿੱਥੇ ਹੈ। ਕਿਤੇ ਗੱਲ ਕਰ ਕਰ ਕੁਰ ਕੇ MLA ਨੂੰ ਲੱਭੂ, ਫਿਰ ਉਹ ਫਿਰ ਕੋਈ ਬਾਬੂ ਲੱਭੂ, ਕਰਦੇ ਕਰਾਉਂਦੇ CLU ਦੇ ਕਹਿੰਦੇ ਇੰਨੇ ਇੰਨੇ ਲੱਗਣਗੇ। ਕਹਿੰਦਾ ਲੈ ਲਓ ਜੀ, ਮੈਂ ਤਾਂ 6 ਮਹੀਨੇ ਤੋਂ ਤੁਰਿਆ ਫਿਰਦਾ। ਪਹਿਲੀ ਰਿਸ਼ਵਤ ਦੇ ਦਿੱਤੀ। ਉਹਨੇ ਆਖਿਆ ਸ਼ੁਕਰ ਹੈ ਚਲੋ CLU ਹੋ ਗਿਆ, ਲਾਈਏ ਫੈਕਟਰੀ। ਉਹ ਕਹਿੰਦਾ ਨਾ ਨਾ ਨਾ, ਪੋਲੂਸ਼ਨ ਵਾਲੇ ਕਹਿੰਦੇ ਸਾਡੇ ਕੋਲ ਆ, ਅਸੀਂ ਵੀ ਹੈਗੇ ਹਾਂ ਇੱਥੇ। ਉਹ ਕਹਿੰਦਾ ਇਹ ਕੌਣ ਨੇ? ਇਹ ਪੋਲੂਸ਼ਨ ਵਾਲੇ ਆ ਜੀ, ਇਹਨਾਂ ਤੋਂ ਬਿਨਾਂ ਤਾਂ ਹੋ ਹੀ ਨਹੀਂ ਸਕਦਾ। ਪੋਲੂਸ਼ਨ ਵਾਲਿਆਂ ਦਾ ਬੰਦਾ ਲੱਭਿਆ ਜੀ। ਫਿਰ ਉਹਨਾਂ ਨੇ ਫਿਰ ਜਿੰਨੀ ਕੁ ਛਿੱਲ ਉਹਨਾਂ ਨੇ ਲਾਉਣੀ ਸੀ ਉਹਨਾਂ ਨੇ ਲਾ ਲਈ। ਉਹ ਕਹਿੰਦਾ ਚੱਲ ਠੀਕ ਹੈ ਯਾਰ, ਹੁਣ ਤਾਂ ਲਾ ਲਈਏ। ਨਾ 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 ਨਾ, ਫਾਇਰ ਵਾਲੇ ਕਹਿੰਦੇ ਇੱਧਰ ਆ ਤੂੰ, ਲੈ ਅੱਗ ਲੱਗ ਗਈ ਕੱਲ੍ਹ ਨੂੰ ਤੇਰੀ ਫੈਕਟਰੀ 'ਚ, ਕੋਈ ਸਾਥੋਂ ਕਿਵੇਂ?